ਗੁੱਡ ਮਾਰਨਿੰਗ, ਹੋਪ ਕਰਦਾ ਤੁਸੀਂ ਸਭ ਵਧੀਆ ਹੋਵੋਗੇ। ਤਾਂ ਅੱਜ ਆਪਾਂ ਨਿਕਲੇ ਆ ਕੋਲਕਾਤੇ ਦੀਆਂ ਸੜਕਾਂ ਤੇ ਸਵੇਰੇ ਸਵੇਰੇ, ਤੇ ਅੱਜ ਆਪਾਂ ਜਾਣਾ ਆ ਹਾਵੜਾ ਬ੍ਰਿਜ ਤੇ ਬਾਈ ਬੱਸ ਜਾਵਾਂਗੇ। ਤੇ ਦੇਖਿਓ ਸਾਰਾ ਵੀ ਕੀ ਸਿਸਟਮ ਬਣਦਾ। ਟ੍ਰੈਫਿਕ ਬਹੁਤ ਆ ਤਾਂ ਕਰਕੇ। ਆਹ ਬੱਸ ਹੈ ਇਹ, ਇਹਦੇ ਨਾਲ ਦੀ ਬੱਸ ਤੇ ਆਪਾਂ ਜਾਣਾ ਆ। ਤੇ ਹੁਣ ਆਪਾਂ ਏਰੀਏ 'ਚ ਆ ਚੁੱਕੇ ਆ, ਪੁਰਾਣਾ ਜਿਹੜਾ ਪੁਰਾਣਾ Kolkata, ਆਪਾਂ ਉਹ ਏਰੀਏ 'ਚ ਆ ਚੁੱਕੇ ਆ। ਬੱਸ ਰੁਕ ਗਈ ਆ।
ਆ ਜਾ।
ਆ ਜਾ ਬਾਬਿਆ। ਯਾਰ ਸ਼ਿਟ, ਬੱਸ ਲੰਘ ਗਈ ਬਾਬਿਓ। ਲਓ ਵੀ ਲੜਾਈ ਵੀ ਹੋ ਗਈ ਹੈ। ਲੁੱਕ ਮੇਰੀ ਤੁਸੀਂ ਦੇਖ ਸਕਦੇ ਹੋ। ਇਹ ਵੀ ਸੋਮਿਆ ਲੜਾਈ ਹੋ ਗਈ, ਕਹਿੰਦੇ ਮੇਰੇ ਵੀਰੋ ਗਾਹ ਪਿਆ ਵਿਆ ਪੂਰਾ।
ਜਾਂਦੇ ਉੱਥੇ ਲੜਾਈ ਹੋ।
ਜਿੱਥੇ ਆਪਾਂ ਜਾਂਦੇ ਉੱਥੇ ਲੜਾਈ ਹੋ ਜਾਂਦੀ ਹੈ। ਬੱਸ ਇੱਕ ਹੋਰ ਆ ਗਈ ਹੈ। ਲਓ ਵੀ ਮਿੱਤਰੋ, ਬੱਸ ਆ ਗਈ ਹੈ। ਹੁਣ ਇਹ ਨਹੀਂ ਪਤਾ ਇਹਦੇ ਵਿੱਚ ਸੀਟ ਹੋਊਗੀ ਕਿ ਨਹੀਂ ਹੋਊਗੀ। ਚੜ੍ਹਦੇ ਆ, ਦੇਖਦੇ ਆ। ਕਿੰਨੀ ਖੁੱਲੀ ਬੱਸ ਹੈ ਬਾਬੇ, ਉਹ ਉੱਚਾ ਜਿਹਾ ਸਮਾਨਾ ਹੈ। ਸੀਟ ਆਪਾਂ ਨੂੰ ਮਿਲ ਚੁੱਕੀ ਆ ਤੇ ਅੱਜ ਆਪਾਂ ਕਰਦੇ ਆ Kolkata ਆਬਜ਼ਰਵ ਬਾਏ ਬੱਸ। ਤੇ ਕਾਰ ਤੋਂ ਤਾਂ ਬਹੁਤ ਦੇਖਿਆ ਹੈ, ਪਰ ਅੱਜ ਆਪਾਂ ਬੱਸ ਤੋਂ ਦੇਖਦੇ ਆ।
ਕਿੰਨੀ ਡਿਫਰੈਂਟ ਹੈ ਯਾਰ, ਬਹੁਤ ਖੁੱਲੀ ਡੁੱਲੀ ਹੈ।
ਬਿਲਕੁਲ ਡਿਫਰੈਂਟ ਬੱਸ ਹੈ। ਉਹ ਬਈ ਆ ਕਿਤਾਬਾਂ ਦੀ ਮੰਡੀ ਹੈ। ਦੇਖੋ ਲੋਕ ਇੱਥੇ ਕਿਤਾਬਾਂ ਨੂੰ ਕਿੰਨਾ ਮੰਨਦੇ ਆ, ਕਿਤਾਬਾਂ ਪੜ੍ਹਨੀਆਂ ਆ। ਸਾਰੀ ਪੂਰੀ ਮਾਰਕੀਟ ਕਿਤਾਬਾਂ ਦੀ ਹੈ ਜਿੰਨੀ ਵੀ ਹੈ।
ਪੂਰੀ ਮਾਰਕੀਟ।
ਤੇ ਆ ਜਿਹੜੀਆਂ ਪਟਰੀਆਂ, ਆਪਾਂ ਤੁਹਾਨੂੰ ਕੱਲ ਵਾਲੇ ਵਲੌਗ 'ਚ ਟ੍ਰੇਨ ਦਿਖਾਈ ਸੀ, ਆ ਪਟਰੀਆਂ ਤੇ ਕੱਲ ਵਾਲਾ ਵਲੌਗ ਜਾ ਕੇ ਚੈੱਕ ਕਰ ਲਿਓ। ਅੱਜ ਆਪਣਾ ਕਲਕੱਤਾ ਇੱਥੋਂ ਦੀ ਬੜੀ ਫੇਮਸ ਡਰਿੰਕ ਹੈ। ਅਸੀਂ ਲੱਕੀ ਆ ਵੀ ਦਿਨ ਇੰਨਾ ਠੰਡਾ ਜਿਹਾ ਹੋਇਆ ਵਿਆ, ਨਹੀਂ ਤਾਂ ਇੱਥੇ ਇੰਨੀ ਕੁ ਗਰਮੀ ਹੁੰਦੀ ਹੈ। ਕੱਲ ਇੰਨਾ ਕੁ ਮੀਂਹ ਆਇਆ ਇੱਥੇ ਸਾਡੇ ਕਰਕੇ, ਪਤਾ ਨਹੀਂ ਸਾਡੇ ਆਉਣ ਕਰਕੇ, ਇਹ ਨਹੀਂ ਪਤਾ। ਉਹ ਵੀ ਕਲਕੱਤੇ 'ਚ ਮੈਨੂੰ ਆਪਣੇ ਬੰਦੇ ਦਿਖ ਗਏ ਐ, ਚੈੱਕ ਕਰੋ ਤੁਸੀਂ। ਇਹਨਾਂ ਨੂੰ ਨਹੀਂ ਪਤਾ ਵੀ ਅਸੀਂ ਇਹਨਾਂ ਨੂੰ ਦਿਖਾ ਰਹੇ ਹਾਂ ਕਿ ਨਹੀਂ ਦਿਖਾ ਰਹੇ ਹਾਂ।
ਜਾ ਰਹੇ ਹਾਂ
ਇਹ ਦੇਖ ਲਓ। ਆ ਸੰਗਰੂਰ ਫਿਲਮ ਵਾਂਗੂ ਬਾਈ ਨੇ ਨੋਟ ਐ ਫੜੇ ਹੋਏ ਆ। ਜਿਹਨੇ ਨਹੀਂ ਜ਼ਿਲ੍ਹਾ ਸੰਗਰੂਰ ਦੇਖੀ ਤਾਂ ਉਹ ਚ ਕਲਿੱਪ ਦੇਖ ਲਿਓ। ਤੇ ਅਸੀਂ ਵੀ ਜ਼ਿਲ੍ਹਾ ਸੰਗਰੂਰ ਵਾਲਿਆਂ ਵਾਂਗੂ ਬੈਠੇ ਆ। ਹੋਊਗਾ 15-15 ਰੁਪਏ ਲੱਗਣਗੇ ਸਾਡੇ ਤਿੰਨਾਂ ਦੇ। ਤੇ ਜਾ ਕੇ ਤੁਹਾਨੂੰ ਅੱਜ ਹਾਵੜਾ ਬ੍ਰਿਜ ਦਿਖਾਉਨੇ ਆ ਆਪਾਂ। ਹਾਵੜਾ ਬ੍ਰਿਜ। ਟਿਕਟਾਂ ਚੈੱਕ ਕਰੋ ਇਹਨਾਂ ਨੇ ਕਿੱਦਾਂ ਦਿੱਤੀਆਂ, ਸਿੰਗਲ ਸਿੰਗਲ। ਬੜਾ ਸਿੰਘ ਸੰਗਤ ਗੁਰਦੁਆਰਾ ਦਿਖਿਆ ਬੜੇ ਟਾਈਮ ਬਾਅਦ, ਬਹੁਤ ਸੋਹਣਾ ਬਣਾਇਆ ਹੋਇਆ Kolkata ਦੇ ਵਿੱਚ। ਤੇ ਲਓ ਬਈ ਮਿੱਤਰੋ, ਬੱਸ ਆਪਾਂ ਨੂੰ ਇੱਥੇ ਤਾਰ ਕੇ ਗਈ ਹੈ ਤੇ ਆਹ ਸਾਹਮਣੇ ਆਪਣੇ ਹਾਵੜਾ ਬ੍ਰਿਜ ਹੈ, ਇਹਦੇ ਆਪਾਂ ਹੁਣ ਉੱਪਰ ਚੜ੍ਹਨਾ ਹੈ। ਵੀ ਸਾਰੇ ਲੋਕ ਇੱਥੋਂ ਦੇ ਕੀ ਕੀ ਚੀਜ਼ਾਂ ਐਕਸਪਲੋਰ ਕਰਾਉਣੇ ਆ।
ਲੋਕਾਂ ਦਾ ਆਬਜ਼ਰਵੇਸ਼ਨ ਕਿਵੇਂ ਹੁੰਦੀ ਹੈ?
ਲਓ ਵੀ ਲੋਕ ਮੈਨੂੰ ਐਂ ਦੇਖਦੇ ਆ ਵੀ ਇਹਦੇ ਸਿਰ ਤੇ ਪਤਾ ਨਹੀਂ ਕੀ ਬੰਨਿਆ ਹੋਇਆ, ਕੀ ਨਹੀਂ ਬੰਨਿਆ ਹੋਇਆ। ਦੇਖੋ ਜਿੰਨੇ ਵੀ ਲੋਕ ਐ, ਕਹਿਣਗੇ ਆਹ ਪਤਾ ਨਹੀਂ ਕਿੱਧਰੋਂ ਆ ਗਏ ਅਜੀਬ ਜੇ, ਹਨਾ। ਲਓ ਵੀ ਆਪਾਂ ਮੇਰੇ ਹਿਸਾਬ ਨਾਲ ਆਪਾਂ ਗਲਤ ਜਾ ਰਹੇ ਆ, ਆਪਾਂ ਉੱਧਰ ਦੀ ਜਾਣਾ ਹੈ, ਰਾਈਟ? ਆ ਜਾ, ਆ ਜਾ, ਆਪਾਂ ਸੜਕ ਤੇ ਨਹੀਂ ਤੁਰਨਾ, ਇਹਦੇ ਸਾਈਡ ਬਾਈ ਸਾਈਡ ਜਾਵਾਂਗੇ। ਜਿੱਥੇ ਆਪਾਂ ਸਟੇ ਕੀਤਾ ਸੀ ਉਸ ਤੋਂ 2 ਕਿਲੋਮੀਟਰ ਹੀ ਦੂਰ ਸੀਗੀ। ਤੇ ਆਪਾਂ ਬਹੁਤ ਲੱਕੀ ਆ, ਅੱਜ ਮੌਸਮ ਇੰਨਾ ਕੁ ਸੋਹਣਾ ਹੋਇਆ ਵਿਆ ਵੀ ਮਤਲਬ ਇੱਥੇ ਠਹਿਰਿਆ ਜਾ ਸਕਦਾ, ਨਹੀਂ ਤਾਂ ਇੰਨੀ ਕੁ ਗਰਮੀ ਹੁੰਦੀ ਆ ਨਾ ਬਾਬਿਓ, ਬੰਦਾ ਖੜ ਵੀ ਨਹੀਂ ਸਕਦਾ।
ਆਹ ਬ੍ਰਿਜ ਹੈ ਬਾਈ, ਦੇਖ ਲਓ। ਤੇ ਆਹ ਗੰਨੇ ਦੇਖੋ, ਇਹਨਾਂ ਨੇ ਛਿੱਲ ਛਿੱਲ ਕੇ ਰੱਖੇ ਹੋਏ ਆ ਜੂਸ ਕੱਢਣ ਨੂੰ। ਸਫਾਈ ਹੈਗੀ ਆ, ਪਰ ਉੱਪਰ ਮੱਖੀਆਂ ਆ ਇਹਦੇ। ਹਾਵੜਾ ਬ੍ਰਿਜ ਦੇ ਬਿਲਕੁਲ ਥੱਲੇ ਸਬਜ਼ੀ ਮੰਡੀ ਲੱਗਦੀ ਹੈ, ਚੈੱਕ ਕਰੋ ਤੁਸੀਂ। ਉਹ ਵੀ ਬੱਸਾਂ ਬੈਕ ਟੂ ਬੈਕ ਆ ਹੀ ਰਹੀਆਂ, ਬੱਸਾਂ ਬਹੁਤ ਹੈ। ਆ ਸਾਰੀ ਉਰੇ ਦੇਖੋ ਸਬਜ਼ੀ ਮੰਡੀ ਹੈ ਜਿੰਨੀ ਵੀ ਹੈ।
ਆਪਾਂ ਨੂੰ ਉਧਰ ਜਾਣਾ।
ਆ ਦੇਖੋ। ਉਹ ਵੀ ਮਿੱਤਰੋ, ਬਹੁਤ ਹਿੱਲ ਰਿਹਾ ਬ੍ਰਿਜ, ਐ ਲੱਗਦਾ ਡਿੱਗੂਗਾ। ਚੈੱਕ ਕਰੋ ਬੋਟਿੰਗ ਤੁਸੀਂ ਸਾਰੇ। ਵਿਊ ਇੰਨਾ ਕੁ ਖਤਰਨਾਕ ਆ ਰਿਹਾ ਇੱਥੋਂ, ਬਹੁਤ ਵਧੀਆ ਫੀਲ ਆ ਰਿਹਾ। ਉੱਪਰੋਂ ਇੰਨੀ ਵਧੀਆ ਵਧੀਆ ਹਵਾ ਚੱਲ ਰਹੀ ਆ ਠੰਡੀ ਠੰਡੀ, ਤੇ ਉਹ ਉੱਥੇ ਨਹਾ ਰਹੇ ਆ ਲੋਕ। ਦੇਖੋ, ਬੜਾ ਹੀ ਸੋਹਣਾ ਵਿਊ ਹੈ। ਚੱਲ ਚੱਲੀਏ। ਮਿੱਤਰੋ, ਇੱਥੇ ਕੁਝ ਖਾਸ ਨਹੀਂ ਲੱਗਿਆ ਤੇ ਬਸ ਓਨਲੀ ਰੋਡ ਆ ਤੇ ਆ ਬ੍ਰਿਜ ਆ ਬੜਾ ਵੱਡਾ, ਤੇ ਤਾਂ ਕਰਕੇ ਆਪਾਂ ਇੱਥੋਂ ਚੱਲੇ ਆ ਬੱਸ ਫੜ ਕੇ ਸਿੱਧਾ Victoria ਤੇ, ਜਾਂ ਨਾ ਖੁੱਲਾ ਹੋਵੇ ਇਹ ਨਹੀਂ ਪਤਾ, ਪਰ ਉਹਦੇ ਨਾਲ ਇੱਕ ਪਾਰਕ ਵੀ ਆ ਉੱਥੇ ਵੀ ਨੂੰ ਅੱਧਾ ਘੰਟਾ ਲੱਗੂਗਾ ਬੱਸ ਤੇ। ਤੇ ਚੱਲੀਏ। ਬੱਸ ਮਿਲ ਗਈ ਹੈ ਤੇ ਨਾਲ ਇਹਦੇ ਬ੍ਰਿਜ ਤੇ ਹੁਣ ਆਪਾਂ ਚੜਨ ਲੱਗੇ ਆ। ਲੋ ਵੀ ਚੈੱਕ ਕਰੋ ਵਿਊ। ਰਾਤ ਹੋ ਚੱਲੀ ਹੈ, ਇਹ ਨਹੀਂ ਪਤਾ ਹੁਣ ਉਧਰੋਂ ਬੱਸਾਂ ਮਿਲਣਗੀਆਂ ਕਿ ਨਹੀਂ ਮਿਲਣਗੀਆਂ। ਬਾਕੀ ਕੋਸ਼ਿਸ਼ ਜ਼ਰੂਰ ਹੈ ਵੀ ਮਿਲ ਜੇ, ਨਹੀਂ ਫਿਰ ਆਪਾਂ ਕੈਬ ਤੇ ਆਵਾਂਗੇ। ਟਿਕਟਾਂ ਆਪਾਂ ਨੂੰ ਫੇਰ ਮਿਲ ਗਈਆਂ ਤੇ ਐਤਕੀ ਆਪਣੇ ਲੱਗੇ ਆ 36 ਰੁਪਈਏ ਜਾਣ ਦੇ। ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਬੱਸਾਂ ਬੰਦ ਹੋ ਜਾਣਗੀਆਂ? ਕਹਿੰਦਾ ਚਕਾ ਲੱਗ ਲੱਗ। ਹੁਣ ਮੈਨੂੰ ਮੈਂ ਠੀਕ ਆ, ਮੈਂ ਕਿਹਾ ਨਾ ਹੁਣ ਮੈਨੂੰ ਸਮਝ ਲੱਗੀ ਆ ਵੀ ਉਹਨੇ ਕੀ ਕਿਹਾ ਕਿ ਨਹੀਂ ਕਿਹਾ, ਵੀ ਕੀ ਗੱਲਬਾਤ ਹੈ। ਨਾ ਬੰਦਾ ਦੁਬਾਰੇ ਪੁੱਛਣ ਜੋਗਾ। ਬਗਾਨੇ ਦੇਸ਼ਾਂ ਦਾ ਹੀ ਰੌਲਾ ਹੁੰਦਾ।
জায়গা নেই ভাই, অতটা রাস্তা আছে।
ਆ ਬਸਤਾ ਤੱਤਾ ਬਹੁਤ ਹੈ, ਮੈਨੂੰ ਲੱਗਦਾ ਕੁੱਟੂਗਾ ਇੱਕ ਅੱਧੇ ਨੂੰ। ਮਿੱਤਰੋ, ਪਹੁੰਚ ਗਏ ਆ Victoria ਮੈਮੋਰੀਅਲ ਹਾਲ ਕੋਲੇ ਤੇ ਮੂਰਤੀ ਤੁਸੀਂ Victoria ਦੀ ਦੇਖ ਸਕਦੇ ਹੋ, ਕਿੰਨੀ ਸੋਹਣੀ ਬਣਾ ਰੱਖੀ ਹੈ। ਸੋਮਾ, ਸੋਹਣੀ ਹੈ ਨਾ ਬਹੁਤ? ਹਾਂ ਯਾਰ, ਬਹੁਤ ਸੋਹਣੀ ਹੈ। ਤੇ ਬਿਲਡਿੰਗ ਦੇਖ ਸਕਦੇ ਹੋ ਤੁਸੀਂ ਕਿੰਨੀ ਉੱਚੀ ਹੈ।
ਦੋ ਗੁੱਤਾਂ ਕਰਦੀ ਸੀ।
Victoria ਵੀ ਦੋ ਗੁੱਤਾਂ ਕਰਦੀ ਸੀ। ਤੂੰ ਦੋ ਗੁੱਤਾਂ ਕਰਿਆ ਕਰ ਜਦੋਂ ਕਰੇਲੇ ਕਰਿਆ ਕਰ। ਲਓ ਵੀ ਮਿੱਤਰੋ, ਆ ਬੱਸਾਂ ਸਾਨੂੰ ਨਵੀਆਂ ਦਿਖ ਗਈਆਂ ਹੁਣ ਭੁਜੀਏ ਬਿਸਕੁਟਾਂ ਵਾਲੀਆਂ। ਤੇ ਚਲੋ ਵੀ ਚੱਲਦੇ ਆ ਆਪਾਂ ਅੰਦਰ ਨੂੰ। ਤੇ ਇੱਥੇ ਪਾਰਕ ਹੈ ਕਹਿੰਦੇ ਬੜਾ ਸੋਹਣਾ, ਕਿਉਂਕਿ ਮਿਊਜ਼ੀਅਮ ਰਾਣੀ ਦਾ ਕੋਈ ਕਿਲਾ ਕੁਲਾ ਹੋਣਾ। ਤੇ ਬਾਕੀ ਅੰਦਰ ਜਾ ਕੇ ਪਤਾ ਲੱਗੂ ਕੀ ਸਿਸਟਮ ਹੈ। ਸੜਕਾਂ ਤੇ ਆ ਲਾਈਟਿੰਗ ਬੜੀ ਸੋਹਣੀ ਕੀਤੀ ਹੋਈ ਹੈ ਇਹਨਾਂ ਨੇ ਰੋਲ ਕਰ ਕਰਕੇ। ਤੇ ਇੱਥੋਂ ਦਾ ਵਿਊ ਬਹੁਤ ਸੋਹਣਾ ਆ। ਜੇ ਆਪਾਂ ਕਹੀਏ ਇੰਦਰਾ ਗਾਂਧੀ ਦੀ ਉੱਥੇ ਬਣੀ ਹੋਈ ਆ ਮੂਰਤੀ, ਦੇਖ ਲਿਓ ਤੁਸੀਂ। ਮੈਨੂੰ ਪਿੱਛੋਂ ਦੀ ਉੱਥੇ ਲਿਖਿਆ ਆ ਇੰਦਰਾ ਗਾਂਧੀ ਤੇ, ਪਰ ਇਹਦਾ ਮੂੰਹ ਨਹੀਂ ਦਿਖਿਆ। ਆਹ ਦੇਖੋ, ਇੰਦਰਾ ਗਾਂਧੀ ਦੀ ਬਣੀ ਹੋਈ ਆ ਮੂਰਤੀ ਇੱਥੇ। ਤੇ ਚਲੋ ਚੱਲਦੇ ਆਂ ਅੰਦਰ ਨੂੰ, ਦੇਖਦੇ ਆਂ। ਉਹ ਵੀ ਮਿੱਤਰੋ, ਇੱਧਰ ਰਾਈਟ ਸਾਈਡ ਲੋਕੇਸ਼ਨ ਦੱਸਦਾ ਤੇ ਆਪਾਂ ਹੁਣ ਸਟਰੀਟ ਫੂਡ ਖਾਣ ਆਏ ਆ। ਇੱਥੇ ਐਗ ਰੋਲ ਹੈ ਤੇ ਨਾਲ ਇਹਦੇ ਨੂਡਲ ਹੈ। ਤੇ ਮੈਂ ਤੇ ਗੁਰਬਾਜ ਤਾਂ ਨਾਨ ਵੈਜ ਨਹੀਂ ਖਾਂਦੇ, ਮੈਡਮ ਐਗ ਤੇ ਨੂਡਲ ਖਾਊਗੀ ਤੇ ਮੈਂ ਤੇ ਗੁਰਬਾਜ ਨੂਡਲ ਖਾਵਾਂਗੇ ਇਕੱਲੇ, ਤੇ ਕਿਉਂਕਿ ਢਿੱਡ ਤਾਂ ਭਰਨਾ, ਹੋਰ ਕੋਈ ਇੱਥੇ ਚੀਜ਼ ਬੜੀਆ ਸਵਾਦ ਨਹੀਂ ਲੱਗੀ ਕੋਈ। ਤੇ ਮਿਲਦੇ ਆ ਤੁਹਾਨੂੰ। ਵੀ ਇੱਥੋਂ ਦੀ ਇੱਕ ਗੱਲ ਬੜੀ ਵਧੀਆ ਲੱਗੀ ਹੈ, ਇੱਥੇ ਚੀਜ਼ਾਂ ਸਸਤੀਆਂ ਬਹੁਤ ਆ। 50 ਦੀ ਪਲੇਟ ਦਿੱਤੀ ਹੈ, ਦੇਖੋ ਕਿੰਨੀ ਫੁੱਲ ਫਿਲ ਕਰਕੇ ਦਿੱਤੀ ਹੈ, ਕੱਲੀ ਵੈਜ ਆ ਇਹ।
ਤੇ ਨਾਨ ਵੈਜ ਹਲੇ ਸੌਮਿਆ ਦਾ ਆ ਰਿਹਾ, ਮੇਰੀ ਵੀ ਪਲੇਟ ਆ ਰਹੀ ਹੈ ਹਲੇ। ਤੇ 50 ਰੁਪਏ 'ਚ ਇਹਨਾਂ ਨੇ ਏਡੀ ਪਲੇਟ ਦਿੱਤੀ ਹੈ। ਬਹੁਤ ਵੀ ਮਿੱਤਰੋ ਨੂਡਲ ਖਾ ਰਹੇ ਸੀ ਤੇ ਸੌਮਿਆ ਕੋਲੇ ਇੱਕ ਕਿਊਟ ਜੀ ਮਾਣੋ ਬਿੱਲੀ ਆ ਗਈ ਹੈ ਚੀਜੀ ਖਾਣ। ਓ ਵਾਓ, ਕਿੰਨੀ ਸੋਹਣੀ ਹੈ। ਲਓ ਵੀ ਕਲੋਲ ਹੋ ਗਈ। ਆਪਾਂ ਆ ਤਾਂ ਗਏ ਆ ਹਾਲ ਕੋਲੇ, ਪਰ ਗੱਲ ਇਹ ਹੈ ਇਹ ਬੰਦ ਹੋ ਗਿਆ। 6 ਵਜੇ ਦਾ ਇਹਦਾ ਟਾਈਮ ਹੁੰਦਾ। ਆਪਾਂ ਨੂੰ ਮੁੰਡਾ ਕਹਿੰਦਾ ਸੀਗਾ ਵੀ ਇਹਦਾ ਬਾਹਰਲਾ ਪਾਰਕ ਖੁੱਲਾ ਹੋਊਗਾ, ਪਰ ਇਹ ਹੁਣ ਵੀ ਬੰਦ ਹੀ ਹੈ। ਤੇ ਚਲੋ ਕਿਸੇ ਪਤਾ ਨਹੀਂ ਕਾਰਨਾਂ ਕਰਕੇ ਬੰਦ ਕਰ ਦਿੱਤਾ ਹੋਊਗਾ, ਉਹਦੇ ਵਿਚਾਰੇ ਦਾ ਕੋਈ ਕਸੂਰ ਨਹੀਂ। ਤੇ ਹੁਣ ਆਪਾਂ ਚੱਲੇ ਆਂ ਬੈਕ, ਨੂਡਲ ਨਾਡਲ ਖਾ ਕੇ ਕੱਲ ਨੂੰ ਆਵਾਂਗੇ, ਜੇ ਕੋਸ਼ਿਸ਼ ਹੋਊਗੀ ਤੇ ਇਹ ਤੁਹਾਨੂੰ ਦਿਖਾਵਾਂਗੇ ਅੰਦਰੋਂ। ਤੇ ਬਹੁਤ ਸੋਹਣਾ ਬਣਿਆ ਹੋਇਆ, ਇੱਥੋਂ ਬ੍ਰਾਈਟਨੈਸ ਬਹੁਤ ਇਹਦੀ ਪੈ ਰਹੀ ਆ, ਤਾਂ ਕਰਕੇ ਕੈਮਰੇ 'ਚ ਕਲੈਰਿਟੀ ਨਹੀਂ ਦਿਖ ਰਹੀ। ਤੇ ਹੁਣ ਆਪਾਂ ਜਾਂਦੇ ਆ ਬੈਕ ਤੇ ਮਿਲਦੇ ਆ ਤੁਹਾਨੂੰ ਹੋਟਲ ਪਹੁੰਚ ਕੇ।
ਫਰੈਂਡਸ, ਆਪਾਂ ਕਰਾ ਲਈ ਹੁਣ ਕੈਬ, ਕਿਉਂਕਿ ਬੱਸਾਂ 'ਚ ਬਹੁਤ ਗਰਮੀ ਤੇ ਬਹੁਤ ਧੱਕਾ ਮੁੱਕੀ ਸੀ। ਸੋ ਹੁਣ ਆਪਾਂ ਚੱਲੇ ਕੈਬ ਤੋਂ ਆਪਣੇ ਰੂਮ 'ਚ। ਸੋ ਤੁਹਾਨੂੰ ਪਤਾ ਹੀ ਜਿੱਦਾਂ ਕਿ ਟਾਈਮ ਨਹੀਂ ਸੀ ਤੇ ਬੰਦ ਹੋ ਗਿਆ। ਰਾਣੀ Victoria ਜੀ ਬੰਦ ਹੋ ਗਈ, ਸੋ ਨਹੀਂ ਦੇਖ ਪਾਏ। ਚਲੋ ਦੇਖਦੇ ਹਾਂ ਕੱਲ ਨੂੰ ਜੇ ਟਾਈਮ ਲੱਗਦਾ ਫਿਰ ਦੇਖਦੇ ਹਾਂ। ਬਾਕੀ ਬਾਹਰੋਂ ਅਸੀਂ ਦੇਖ ਲਿਆ, ਸੇਮ ਐਜ਼ it is, ਅੰਦਰੋਂ ਵੀ ਇਹੀ ਚੀਜ਼ ਕੁਛ ਹੈ, ਰਾਈਟ? ਸੋ ਚਲੋ ਜਾ ਕੇ ਮਿਲਦੇ ਹਾਂ ਤੁਹਾਨੂੰ। Bye bye, take care.